ਥਾਣਾ ਤਲਵੰਡੀ ਚੌਧਰੀਆਂ ਦੇ ਵਿੱਚ ਜਿਹੜਾ ਸਰ ਕ੍ਰਾਈਮ ਟ੍ਰੇਸ ਹੋਇਆ, ਉਹਦੇ ਬਾਰੇ ਕੀ ਜਾਣਕਾਰੀ?
ਬਿਲਕੁਲ, ਅ, ਕਪੂਰਥਲਾ ਪੁਲਿਸ ਵੱਲੋਂ ਜਿਹੜੀ ਜੁਰਮ ਦੇ ਖਿਲਾਫ ਇੱਕ ਸਖਤ ਕਾਰਵਾਈ ਜਿਹੜੀ ਚਲਾਈ ਗਈ ਹੈ, ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਹੋਰ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਅ, ਕੁਝ ਸਨੈਚਰਸ ਨੂੰ ਜਿਹੜਾ ਅ, ਪੁਲਿਸ ਨੇ ਜਿਹੜਾ ਫੜਿਆ ਹੈਗਾ ਹੈ। ਅ, ਪਿਛਲੇ ਮਹੀਨੇ ਅ, ਨਵੰਬਰ ਦੇ ਮਹੀਨੇ ਦੇ ਵਿੱਚ ਇੱਕ ਡਿਲੀਵਰੀ ਬॉय ਜਿਹੜਾ ਤਲਵੰਡੀ ਚੌਧਰੀ ਏਰੀਏ 'ਚ ਕੰਮ ਕਰਦਾ ਸੀਗਾ, ਉਹਦੇ ਕੋਲੋਂ ਜਿਹੜੇ ਮਾਰੂ ਹਥਿਆਰਾਂ ਦੀ ਨੋਕ ਤੇ ਜਿਹੜਾ ਬਾਰਾਂ ਹਜ਼ਾਰ ਰੁਪਏ ਅਤੇ ਜਿਹੜਾ ਉਹਦਾ ਡਿਲੀਵਰੀ ਦਾ ਜਿਹੜਾ ਸਮਾਨ ਹੈ, ਉਹ ਖੋਹ ਲਿਆ ਗਿਆ ਸੀ। ਇਮੀਡੀਏਟਲੀ ਕਾਰਵਾਈ ਕਰਦੇ ਹੋਏ ਕਪੂਰਥਲਾ ਪੁਲਿਸ ਨੇ ਅ, ਜਿਹੜਾ ਤਿੰਨ ਸੌ ਚਾਰ ਬੀਐਨਐਸ ਦੇ ਤਹਿਤ ਜਿਹੜਾ ਤਲਵੰਡੀ ਚੌਧਰੀਆਂ ਥਾਣੇ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਤੇ ਇਹਦੀ ਲੜੀ ਦੇ ਵਿੱਚ ਹੀ ਜਿਹੜੀ ਤਫਤੀਸ਼ ਨੂੰ ਬੜੀ ਡੂੰਘਾਈ ਨਾਲ ਅੱਗੇ ਵਧਾਇਆ। ਹਿਊਮਨ ਇੰਟੈਲੀਜੈਂਸ ਅਤੇ ਅ, ਜਿਹੜੇ ਵੱਖ-ਵੱਖ ਸ਼ਹਾਦਤਾਂ ਦੇ ਆਧਾਰ ਤੇ ਕੁਝ ਜਿਹੜੇ ਅ, ਜਿਹੜੇ ਦੋਸ਼ੀ ਅਸੀਂ ਫਿਗਰ ਆਊਟ ਕੀਤੇ ਹੈਗੇ ਆ, ਉਹਦੇ ਤੇ ਕੰਮ ਕਰਦੇ ਹੋਏ ਜਿਹੜੇ ਦੋ ਦੋਸ਼ੀ ਅਰੈਸਟ ਕੀਤੇ ਗਏ ਹਨ, ਜਿਨ੍ਹਾਂ ਦਾ ਨਾਮ ਗੁਰਮੀਤ ਸਿੰਘ ਉਰਫ ਗੇਜਾ ਪੁੱਤਰ ਅਵਤਾਰ ਸਿੰਘ ਵਾਸੀ ਘੜਕਾ ਥਾਣਾ ਚੋਹਲਾ ਸਾਹਿਬ ਅਤੇ ਲਵਪ੍ਰੀਤ ਸਿੰਘ ਉਰਫ ਲਵ ਪੁੱਤਰ ਗੁਰਮੁਖ ਸਿੰਘ ਵਾਸੀ ਪੱਖੂਪੁਰ ਥਾਣਾ ਚੋਹਲਾ ਸਾਹਿਬ। ਦੋ ਦੋਸ਼ੀਆਂ ਨੂੰ ਜਿਹੜਾ ਅਰੈਸਟ ਕੀਤਾ ਗਿਆ ਹੈਗਾ ਹੈ। ਅ, ਇਹ ਇਹਨਾਂ ਕੋਲੋਂ ਜਿਹੜੀ ਅ, ਬਰਾਮਦਗੀ ਇੱਕ ਕਿਰਚ, ਇੱਕ ਮੋਬਾਈਲ ਫੋਨ, ਅ, ਦੋ ਹਜ਼ਾਰ ਰੁਪਏ ਭਾਰਤੀ ਕਰੰਸੀ, ਇੱਕ ਡਮੀ ਪਿਸਤੌਲ, ਅ, ਬਾਰਾਂ ਪਾਰਸਲ ਖੁੱਲੇ ਹੋਏ ਅਤੇ ਇੱਕ ਮੋਟਰਸਾਈਕਲ ਜਿਹੜਾ ਬਰਾਮਦ ਕੀਤਾ ਗਿਆ ਹੈਗਾ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਇਹਨਾਂ ਨੇ ਕਬੂਲ ਕੀਤੀ ਹੈਗੀ ਕਿ ਜਿਹੜੀ ਇਹ ਤਲਵੰਡੀ ਚੌਧਰੀ ਦੀ ਗਿਆਰਾਂ ਗਿਆਰਾਂ ਦੀ ਜਿਹੜੀ ਵਾਰਦਾਤ ਹੈਗੀ ਹੈ, ਇਹਨਾਂ ਵੱਲੋਂ ਜਿਹੜੀ ਕੀਤੀ ਗਈ ਸੀਗੀ। ਇਸ ਤੋਂ ਇਲਾਵਾ ਜਿਹੜਾ ਲਵਪ੍ਰੀਤ ਸਿੰਘ ਹੈਗਾ ਹੈ, ਉਹ ਉਹਦੇ ਤੇ ਪਹਿਲਾਂ ਵੀ ਜਿਹੜਾ ਇੱਕ ਐਨਡੀਪੀਐਸ ਦੇ ਵਿੱਚ ਜਿਹੜਾ ਮੁਕੱਦਮਾ ਆਲਰੇਡੀ ਦਰਜ ਹੈਗਾ ਹੈਗਾ। ਇਹਨਾਂ ਦੀ ਅਰੈਸਟ ਤੋਂ ਬਾਅਦ ਜਿਹੜਾ ਹੋਰ ਇਹਨਾਂ ਨਾਲ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈਗੀ ਹੈ। ਅ, ਮੁੱਢਲੀ ਪੁੱਛਗਿੱਛ ਇਹਨਾਂ ਨੇ ਕਿਹਾ ਸੀ ਕਿ ਜਿਹੜਾ ਅ, ਰਹਿਣ ਵਾਲੇ ਚੋ- ਚੋਹਲਾ ਸਾਹਿਬ ਦੇ ਹੈਗੇ ਆ, ਪਰ ਵਾਰਦਾਤ ਜਿਹੜੀ ਇਹ ਆਪਣਾ ਜ਼ਿਲ੍ਹਾ ਕ੍ਰਾਸ ਕਰਕੇ ਜਿਹੜੇ ਇੱਧਰ ਅ, ਤਲਵੰਡੀ ਚੌਧਰੀ ਵਾਲੇ ਏਰੀਆ 'ਚ ਵਾਰਦਾਤ ਕਰਕੇ ਵਾਪਸ ਚਲੇ ਜਾਂਦੇ ਸੀ। ਅ, ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੋਰ ਵੀ ਮੁਕੱਦਮੇ ਜਿਹੜੇ ਛੇਤੀ ਟਰੇਸ ਹੋਣ ਦੇ ਆਸਾਰ ਹੈਗੇ।
ਸਰ, ਇਹਦੇ ਵਿੱਚ ਜਿੱਦਾਂ
ਕੁਲ- ਅ, ਜਿਹੜਾ ਅ, ਕਪੂਰਥਲਾ ਪੁਲਿਸ ਵੱਲੋਂ ਇੱਕ ਅ, ਇੱਕ ਸਫਲਤਾ ਪ੍ਰਾਪਤ ਹੋਈ ਹੈ, ਜਿਹਦੇ ਵਿੱਚ ਅ, ਛੇ ਦਸੰਬਰ ਨੂੰ ਜਿਹੜੇ ਟਰੈਕਟਰ ਟਰਾਲੀ ਦੀ ਚੋਰੀ ਹੋਈ ਸੀ, ਅ, ਉਹ ਕੇਸ ਜਿਹੜਾ ਟਰੇਸ ਕਰ ਲਿਆ ਗਿਆ ਹੈਗਾ ਹੈ ਤੇ ਜਿਹੜੇ ਦੋਸ਼ੀ ਅਰੈਸਟ ਕਰ ਲਏ ਗਏ ਹਨ ਤੇ ਜਿਹੜੀ ਬਰਾਮਦਗੀ ਵੀ ਹੋ ਚੁੱਕੀ ਹੈ। ਛੇ ਬਾਰਾਂ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਢਿਲਵਾ ਏਰੀਆ ਦੇ ਵਿੱਚ ਇੱਕ ਪੈਟਰੋਲ ਪੰਪ ਤੋਂ ਬਾਹਰ ਇੱਕ ਜਿਹੜੇ ਟਰੈਕਟਰ ਟਰਾਲੀ ਸੀਗੇ ਸਮੇਤ ਜਿਹੜਾ ਬੋਰ ਦਾ ਸਮਾਨ ਹੈ, ਉਹਨੂੰ ਕੁਝ ਅਣਪਛਾਤੇ ਲੋਕਾਂ ਨੇ ਜਿਹੜਾ ਅ, ਚੋਰੀ ਕਰ ਲਿਆ ਸੀਗਾ। ਇਮੀਡੀਏਟਲੀ ਕਾਰਵਾਈ ਕਰਦੇ ਹੋਏ ਤਿੰਨ ਸੌ ਤਿੰਨ ਦੋ ਬੀਐਨਐਸ ਦੇ ਤਹਿਤ ਢਿਲਵਾਂ ਥਾਣੇ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ ਤੇ ਤਫਤੀਸ਼ ਅਮਲ 'ਚ ਲਿਆਂਦੀ ਗਈ ਸੀ। ਅ, ਕਾਰਵਾਈ ਕਰਦੇ ਹੋਏ ਐਸਪੀਡੀ ਸਾਹਿਬ, ਡੀਐਸਪੀ ਡੀ ਸਾਹਿਬ ਤੇ ਡੀਐਸਪੀ ਭੁਲੱਥ ਅਤੇ ਐਸਐਚਓ ਢਿਲਵਾਂ ਸਾਹਿਬ ਦੀ ਟੀਮ ਨੇ ਇਹ ਕੇਸ ਨੂੰ ਇਮੀਡੀਏਟਲੀ ਜਿਹੜਾ ਟਰੇਸ ਕਰ ਲਿਆ ਗਿਆ ਹੈ, ਜਿਹਦੇ ਵਿੱਚ ਦੋ ਦੋਸ਼ੀ ਜਸਪਾਲ ਸਿੰਘ ਉਰਫ ਸਾਬੀ ਪੁੱਤਰ ਸੁਖਦੇਵ ਸਿੰਘ ਵਾਸੀ ਠੱਟੀਆਂ ਥਾਣਾ ਬਿਆਸ ਅਤੇ ਰਣਜੀਤ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਪਿੰਡ ਸੇਰੋਂ ਥਾਣਾ ਬਿਆਸ, ਦੋਵਾਂ ਨੂੰ ਅਰੈਸਟ ਕੀਤਾ ਗਿਆ ਹੈ ਤੇ ਇਹਨੇ ਵੱਲੋਂ ਜਿਹੜਾ ਟਰੈਕਟਰ ਚੋਰ ਚੋਰੀ ਕੀਤਾ ਹੋਇਆ ਟਰੈਕਟਰ ਸਵਰਾਜ ਅੱਠ ਸੌ ਪਚਪਨ ਜਿਹੜਾ ਸਮੇਤ ਟਰਾਲੀ ਅਤੇ ਬੋਰ ਦਾ ਸਮਾਨ ਜਿਹੜਾ ਇਹ ਰਿਕਵਰ ਕੀਤਾ ਗਿਆ ਹੈਗਾ। ਤਫਤੀਸ਼ ਨੂੰ ਅ, ਮੁੱਢਲੀ ਤਫਤੀਸ਼ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਉੱਤੇ ਪਹਿਲਾਂ ਵੀ ਇੱਕ ਮੁਕੱਦਮਾ ਥਾਣਾ ਬਿਆਸ ਦੇ ਵਿੱਚ ਚਾਰ ਸੌ ਸੱਠ ਆਈਪੀਸੀ ਦੇ ਤਹਿਤ ਦਰਜ ਸੀਗਾ। ਇਹਨਾਂ ਨਾਲ ਹੋਰ ਵੀ ਜਿਹੜੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ ਜੀ, ਅੱਜ
ਉਹਦੇ ਵਿੱਚ ਆਲਰੇਡੀ ਸੰਗੀਨ ਅ- ਅਪਰਾਧਾਂ ਤਹਿਤ ਗਿਆਰਾਂ ਜਿਹੜੇ ਅਪਰਾਧਿਕ ਮੁਕੱਦਮੇ ਪਹਿਲਾਂ ਵੀ ਦਰਜ ਹਨ। ਇਸ ਤੋਂ ਇਲਾਵਾ ਜਿਹੜਾ ਸੰਜੀਵ ਉਰਫ ਬੌਬੀ ਹੈਗਾ, ਇਹਦੇ ਖਿਲਾਫ ਦੋ ਅਪਰਾਧਿਕ ਮੁਕੱਦਮੇ ਦਰਜ ਹਨ ਅਤੇ ਦੋਸ਼ੀ ਦਰਸ਼ਨ ਸਿੰਘ ਉਰਫ ਅ, ਨਿੱਕਾ ਜਿਹੜਾ ਹੈਗਾ, ਉਹਦੇ ਖਿਲਾਫ ਤਿੰਨ ਅਪਰਾਧਿਕ ਮੁਕੱਦਮੇ ਦਰਜ ਹਨ। ਇਹਨਾਂ ਨੇ ਇੱਕ ਭੋਗਪੁਰ ਦੇ ਵਿੱਚ ਵੀ ਕਰਿਆਨੇ ਦੀ ਦੁਕਾਨ ਤੋਂ ਜਿਹੜਾ ਪਚਾਨਵੇਂ ਸੌ ਰੁਪਏ ਦੀ ਜਿਹੜੀ ਖੋਹ ਹੈ, ਇੱਕ ਹਫ਼ਤੇ ਪਹਿਲਾਂ ਕੀਤੀ ਸੀਗੀ। ਦੋਸ਼ੀਆਂ ਕੋਲੋਂ ਇੱਕ ਖਿਡੌਣਾ ਪਿਸਤਲ, ਇੱਕ ਮੋਟਰਸਾਈਕਲ ਬਿਨਾਂ ਨੰਬਰ ਪਲੇਟ, ਇੱਕ ਪੇਚਕਸ, ਇੱਕ ਤੇਜ਼ਧਾਰ ਚਾਕੂ ਅਤੇ ਭਾਰਤੀ ਕਰੰਸੀ ਬਿਆਸੀ ਸੌ ਰੁਪਏ ਦੀ ਜਿਹੜੀ ਬਰਾਮਦ ਕੀਤੀ ਗਈ ਹੈਗੀ ਹੈ। ਅ, ਇਹਦੇ ਅ, ਇਹਨਾਂ ਦੀ ਅਰੈਸਟ ਦੇ ਨਾਲ ਜਿਹੜੇ ਚਾਰ ਸਾਡੇ ਅਨਟ੍ਰੇਸ ਕੇਸਿਸ ਸੀਗੇ, ਉਹਨਾਂ ਦੀ ਜਿਹੜੀ ਗੁੱਥੀ ਨੂੰ ਜਿਹੜਾ ਕਪੂਰਥਲਾ ਪੁਲਿਸ ਨੇ ਸੁਲਝਾਇਆ ਹੈਗਾ ਹੈ। ਇਹਨਾਂ ਦੀ ਹੋਰ ਡੂੰਘਾਈ ਨਾਲ ਪੁੱਛਗਿੱਛ ਕਰਕੇ ਇਹਨਾਂ ਦੇ ਜਿਹੜੇ ਹੋਰ ਸਾਥੀ ਹੈਗੇ ਤੇ ਹੋਰ ਜਿਹੜੇ ਵਾਰਦਾਤਾਂ ਹੈਗੀਆਂ, ਉਹਨਾਂ ਨੂੰ ਵੀ ਅਸੀਂ ਹੁਣ ਟਰੇਸ ਕਰਨ 'ਚ ਲੱਗੇ ਹੋਏ ਹਾਂ।